ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਲੀਡਰ ਤੇ ਮੰਤਰੀ ਕਿੰਨੀ ਇੱਕ ਮੂਰਖਤਾਈ ਦੇ ਹੱਦ ਤੱਕ ਜਾ ਸਕਦੇ ਆ ਅੱਜ ਮੈਂ ਉਹਦੇ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ ਸਾਡਾ ਜਿਹੜਾ ਵਿੱਤ ਮੰਤਰੀ ਆ ਹਰਪਾਲ ਚੀਮਾ ਉਹ ਮੈਂ ਕੱਲਾ ਮੂਰਖ ਨਹੀਂ ਕਹੂੰਗਾ ਉਹ ਕੀ ਕਹਿੰਦੇ ਹੁੰਦੇ ਕਿ ਇਨਕੰਪੀਟੈਂਟ ਇਨੈਫੀਸ਼ੀਐਂਟ ਔਰ ਬਿਲਕੁਲ ਅਣਜਾਣ ਪੁਨੇ ਦੀ ਗੱਲਾਂ ਕੀਤੀਆਂ ਉਹਨਾਂ ਨੇ ਅੱਜ ਤੋਂ 2 ਦਿਨ ਪਹਿਲਾਂ ਇੱਕ ਗੁਜਰਾਤ ਦੇ ਟਰਾਂਸਪੋਰਟਰ ਨੇ ਉਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਸੰਧੂ ਮੈਂ ਤੁਹਾਨੂੰ ਥੋੜੀ ਜਿਹੀ ਵੀਡੀਓ ਵੀ ਦਿਖਾਉਣੀ 2 ਮਿੰਟ ਦੀ ਜਰਾ ਪੇਸ਼ੈਂਸ ਰੱਖਿਓ ਉਹ ਲੰਬੇ ਅਰਸੇ ਤੋਂ ਗੁਜਰਾਤ ਤੋਂ ਪੰਜਾਬ ਤੋਂ ਇਥਨੋਲ ਦੀ ਟਰਾਂਸਪੋਰਟੇਸ਼ਨ ਕਰਦੇ ਆ ਆਪਣੇ ਟੈਂਕਰਸ ਵਿੱਚ ਔਰ ਇਥਨੋਲ ਜਿਹੜਾ ਪ੍ਰੋਡਕਟ ਹੈਗਾ ਉਹ ਸਿਰਫ ਤੇ ਸਿਰਫ ਆ ਇੰਡੀਅਨ ਔਇਲ ਭਾਰਤ ਪੈਟਰੋਲੀਅਮ ਤੇ ਰਿਲਾਈਐਂਸ ਇੰਡਸਟਰੀਜ਼ ਜਿਨ੍ਹਾਂ ਦੀਆਂ ਆਇਲ ਰਿਫਾਈਨਰੀਜ਼ ਆ ਉਹਨਾਂ ਦਾ ਰੌ ਮਟੀਰੀਅਲ ਆ ਇਥਨੋਲ ਪੈਟਰੋਲ ਦੇ ਵਿੱਚ ਪੈਂਦਾ ਔਰ ਫਿਰ ਪੈਟਰੋਲ ਜਿਹੜਾ ਹੈ ਉਹ ਸਾਰੇ ਦੇਸ਼ ਵਿੱਚ ਵਿਕਦਾ ਇਥਨੋਲ ਕਿਤੇ ਵੀ ਕਿਤੇ ਹੋਰ ਕੋਈ ਇੰਡਸਟਰੀ ਨੂੰ ਵੇਚਿਆ ਨਹੀਂ ਜਾ ਸਕਦਾ ਇਹਨਾਂ ਨੇ ਕੀ ਕੀਤਾ ਇਹਨਾਂ ਦੇ ਡਿਪਾਰਟਮੈਂਟ ਨੇ ਐਕਸਾਈਜ਼ ਵਾਲਿਆਂ ਨੇ ਬਠਿੰਡੇ ਦੇ ਇੰਡੀਅਨ ਆਇਲ ਡਿਪੂ ਦੇ ਬਾਹਰ ਬਲਜੀਤ ਸਿੰਘ ਸੰਧੂ ਗੁਜਰਾਤ ਦੇ ਟ੍ਰਾਂਸਪੋਰਟਰ ਸ਼ਾਇਦ ਉਹਨਾਂ ਦਾ ਰੋਡ ਲਾਈਨਸ ਨੈਟਵਰਕ ਕਰਕੇ ਟ੍ਰਾਂਸਪੋਰਟੇਸ਼ਨ ਹੈ ਉਹਨਾਂ ਦੇ ਦੋ ਟੈਂਕਰ ਜਦੋਂ ਫੜੇ ਤੇ ਉਹਨਾਂ ਨੇ ਪਤਾ ਨਹੀਂ ਕਿਹੜੀ ਜਾਣਕਾਰੀ ਦਿੱਤੀ ਇਸ ਮਿਨਿਸਟਰ ਨੂੰ ਇਹਨੇ ਪੈਂਦੀ ਸੱਟੇ ਪ੍ਰੈਸ ਕਾਨਫਰੈਂਸ ਕੀਤੀ ਬੜੇ ਤੈਸ਼ ਵਿਚ ਆਣ ਕੇ ਕਿ ਅਸੀਂ ਦੋ ਟੈਂਕਰ ਫੜ ਰਹੇ ਨੇ 80000 ਲੀਟਰ ਇਥਨੋਲ ਜਿਹੜੀ ਉਹ ਫੜ ਲਈ ਹੈ ਵਿੱਚ ਵਿੱਚ ਇਥਨੋਲ ਤੋਂ ਬਾਅਦ ਕਹਿਣ ਲੱਗਿਆ ਅਸੀਂ 80000 ਮਾਤਾ ਮਾਤਾ ਲੱਗ ਰਿਹਾ ਕੁਛ ਕਰ ਨਹੀਂ ਸਕੋਗੇ ਹਾਂ 20000 ਲੀਟਰ ਜਿਹੜਾ ਇਸ ਨਾਲ ਉਹ ਬਰਾਮਦ ਕੀਤਾ ਗਿਆ ਸੀਮਾ ਸਾਹਿਬ ਨੂੰ ਹਾਲ ਹੀ ਪਤਾ ਲੱਗ ਰਿਹਾ ਕਿ ਗੜੀਆਂ ਚ ਈਐਨਏ ਸੀ ਕਿ ਬਲੋਜੀ ਹਾਂ ਇਹ ਹਾਵੀ ਨਹੀਂ ਪਤਾ ਕਿ ਇਹਨੇ ਕੀ ਦਾ ਇਤਿਹਾਸ ਜਿੰਦਾ ਪੰਜਾਬ ਦੇ ਅੰਦਰੋਂ ਈਐਨਏ ਵੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਇਹ ਇਥੋਂ ਹੋਣਾ ਹੈ ਇਹ ਪੈਟਰਨ ਚ ਮਿਕਸ ਹੁੰਦਾ ਹੈ ਵਾ ਇਹ ਗਵਰਨਮੈਂਟ ਦਾ ਅਮਾ ਆਪਣਾ ਫੰਡੀਆਂ ਦਾ ਫੜਦਾ ਹੈ ਟੇਜ ਬੰਨੂ ਕਹਿ ਰਿਹਾ ਤੇ ਮਾਲ ਬਜਾਤ ਤੋਂ ਆਇਆ ਸੀਗਾ ਹਾਂ ਬੀਜੇਪੀ ਨੇ ਭੇਜਿਆ ਬੀਜੇਪੀ ਉਹ ਤੇਜੀ ਇਥੇ ਕੋਈ ਵੱਡਾ ਕਾਣ ਕਰਾਉਣ ਵਾਸਤੇ ਇਹ ਟਰੱਕ ਜਿਹੜਾ ਫੜਿਆ ਗਿਆ ਸੀ ਗੁਜਰਾਤ ਨੰਬਰ ਵਾਲਾ ਔਰ ਗੁਜਰਾਤ ਤੋਂ ਹੀ ਜਿਹੜਾ ਇਹ ਸਾਰਾ ਕੁਝ ਆ ਰਿਹਾ ਸੀ ਜੀਮਾ ਸਾਹਿਬ ਕਹਿ ਰਹੇ ਵੀ ਗੱਡੀ ਭਰੀਆ ਵੀ 80 ਹੋ ਸਿਰਦੀ ਸੀ ਚੱਕ ਆਲੀਆ ਪਿੰਡ ਤੋਂ ਦਿਨਾ ਨਗਰ ਤੋਂ ਹਾਂ ਇਹ ਕਹਿ ਰਹੇ ਮਾਲ ਬਜਾਤ ਤੋਂ ਆਇਆ ਤੇਗਾ ਘੜ ਦੇ ਸਲਾਹ ਕਰਨ ਕਿ ਦਿਨਾ ਨਗਰ ਦੇ ਅੰਦਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜਿੱਥੋਂ ਟਰੱਕ ਜਿਹੜੇ ਲਗੇ ਉਹ ਲੋਡ ਹੋਏ ਸੀ ਆਵਾਜ਼ ਹੀ ਤਾਂ ਐ ਲੋਕੇ ਦੇ ਕਮਾੜੋ ਸਪੋਟਡ ਰਿਪੋਰਟ ਚ ਕਰੋ ਇੱਕ ਵੀ ਗੱਡੀ ਗਜ਼ਰ ਕੋਈ ਕਹਿੰਦਾ ਆਈ ਹੋਏ ਪਰ ਕਹਿ ਨਹੀਂ ਸਮਾਉਣ ਜਾਂ ਕੋਈ ਬਾਦ ਨੰਗਾ ਹਲਪੋਟਾਇਆ ਮਜੂ ਕੋ ਹਾਂ ਦੂਰ ਔਰ ਇੱਕ ਟ੍ਰਕ ਦੇ ਵਿੱਚੋਂ ਲਗਭਗ 40000 ਲੀਟਰ ਕੋ ਬਰੰਦ ਹੋਇਆਗਾ 80000 ਲੀਟਰ ਮੈਂ ਪਹਿਲੇ ਨਾਲ ਹੀ ਬਤਾ ਬਾਹਰ ਜਾਣਾ ਸੀ ਬਾਹਰ ਕਿੱਥੇ ਜਾਣਾ ਹੈ ਲੋਈ ਜਾਣਾ ਸੀ ਕੋਟਾਡੇ ਕੋਲੇ ਕਾਗਜ਼ ਪੱਤਰ ਸਾਰੇ ਔਰ ਜਿਹੜਾ ਗੇਟ ਪਾਸ ਦੇ ਲਿਓ ਤਾਂ ਆਕਸਾਈਡ ਨਸਤਾ ਇਹਦਾ ਸਾਈਨ ਕਰਕੇ ਜਿਹੜਾ ਹੁੰਦਾ ਉਹ ਵੀ ਆ ਆਕਸਾਈਡ ਦੀ ਪਰਮਿਸ਼ਨ ਤੋਂ ਬਣ ਘਟੀ ਨਹੀਂ ਜੇ ਕੋਈ ਨਾਲ ਵੀ ਹੁੰਦਾ ਉਹ ਬਹੁਤ ਲੂਜ਼ ਆਉਂਦੇ ਜੀ ਅਹੀਂ ਬਹੁਤ ਰਸ਼ਾ ਰੋਤੂ ਜੀ ਭਾਈ ਲੰਬਾਈ ਤੇ ਲੋਕੀ ਇੱਕ ਤੋਂ ਦੂਜੇ ਬਾਰੇ ਪੈਸੇ ਹੀ ਲੱਭੀ ਕਿ ਲੌਂਗ ਰੇਡ ਤੇ ਜਾਓ ਆ ਸਾਨੂੰ ਕਿ ਪਰੇਸ਼ਾਨ ਕਰ ਰਹੇ ਜੇ ਗੁੰਡਾ ਆ ਜਾਂਦੇ ਸੇ ਆਵਾਮ ਘਰੋਂ ਡਰਦੇ ਜਿਹਾ ਡੱਕਰ ਕੋ ਹਾਂ ਉਹ ਆਉਂ ਆ ਰਿਹਾ ਉਹ ਗੁੰਡੇ ਆਉਂਦੇ ਆ ਫੀਲ ਕੱਢ ਕੇ ਲੈ ਜਾਂਦੇ ਆ ਫੈਰ ਕੋਲ ਕੇ ਲੈ ਜਾਂਦੇ ਆ ਉਹਨੇ ਅੰਨੇ ਫੇਰ ਨਾਲ ਚ ਗਾਈ ਕੋਈ ਚੀਜ਼ ਨਹੀਂ ਹੈ ਪਤਾ ਕਿ ਲੋ ਜੇ ਤੁਸੀਂ ਸੁਣ ਲਿਆ ਨਾ ਕਿ ਕੀ ਹਾਲਾਤ ਨੇ ਅ ਮਤਲਬ ਕਿ ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਟੈਸ਼ ਵਿੱਚ ਆਣ ਕੇ ਇੱਕ ਲੈਜਿਟਿਮੇਟ ਜਿਹੜਾ ਪ੍ਰੋਡਕਟ ਹੈ ਜਿਹੜਾ ਪੈਟਰੋਲੀਅਮ ਪ੍ਰੋਡਕਟ ਵਿੱਚ ਇੰਡੀਅਨ ਆਇਲ ਕਾਰਪੋਰੇਸ਼ਨ ਜਾਂ ਬੀਪੀਐਲ ਨੂੰ ਜਾਂ ਰਿਲਾਇੰਸ ਇੰਡਸਟਰੀ ਨੇ ਇਸਤੇਮਾਲ ਕਰਨਾ ਇਥਨੋਲ ਉਹਨੂੰ ਇਹ ਇਥਨੌਲ ਦੇ ਬਾਰੇ ਇਲਮ ਨਹੀਂ ਗਾ ਔਰ ਕਦੀ ਉਸ ਨੂੰ ਕਹਿੰਦਾ ਈਐਨਏ ਆ ਗਈ ਜੀ ਇਨ ਈਐਨਏ ਦੇ ਅਸੀਂ ਦੋ ਵੱਡੇ ਟੈਂਕਰ ਫੜ ਰਹੇ ਔਰ ਜਿਹੜਾ ਬਲਤੇਜਪਨੂ ਨੇ ਤਾਂ ਹੱਥ ਹੀ ਲਾਤੀ ਕਿ ਗੁਜਰਾਤ ਤੋਂ ਸਮਗਲ ਹੋਇਆ ਇਹਦਾ ਕੋ ਕਾਂਡ ਕਰਵਾਇਆ ਜਾਵੇਗਾ ਆ ਸਾਡੇ ਆਗੂ ਨੇ ਪੰਜਾਬ ਤੇ ਮੇਰੇ ਵੀਰੋ ਔਰ ਜਿਹੜਾ ਤੁਸੀਂ ਅਗਰ ਡਿਟੇਲਡ ਇੰਟਰਵਿਊ ਸੁਣੋਗੇ ਬਲਜੀਤ ਸਿੰਘ ਸੰਧੂ ਦੀ ਇਹ ਸਾਰਾ ਕੁਝ ਅਥੋਰਾਈਜ਼ਡ ਹੈ ਜਦੋਂ ਕਿਸੇ ਵੀ ਡਿਸਟਿਲਰੀ ਚੋਂ ਕੋਈ ਇਥਨੌਲ ਦਾ ਭਰਿਆ ਕੋ ਟੈਂਕਰ ਨਿਕਲਦਾ ਉਹਨੇ ਕਿਹਾ ਨਾ ਕਿ ਐਕਸਾਈਜ਼ ਐਂਡ ਟੈਕਸੇਸ਼ਨ ਜਿਹੜਾ ਉੱਥੇ ਆਫਸਰ ਹੁੰਦਾ ਇਨਸਪੈਕਟਰ ਹੈ ਉਹ ਗੇਟ ਪਾਇ ਗੇਟ ਪਾਸ ਦੇ ਉੱਤੇ ਸਾਈਨ ਕਰਦਾ ਔਰ ਜਦੋਂ ਇਹਦੇ ਟਰੱਕਸ ਮੂਵਮੈਂਟ ਹੋਣ ਦੀ ਟੈਂਕਰਸ ਦੀ ਇਹ ਸਾਰਾ ਬਲਜੀਤ ਸਿੰਘ ਸੰਧੂ ਕਹਿੰਦੇ ਜੀਪੀਐਸ ਦੇ ਉੱਤੇ ਆ ਮਤਲਬ ਕਿ ਉਹਨਾਂ ਦੇ ਟੈਲੀਫੋਨ ਦੇ ਉੱਤੇ ਕੱਲੀ-ਕੱਲੀ ਉਹਦੀ ਮੂਵਮੈਂਟ ਟੈਂਕਰ ਦੀ ਆ ਜਾਂਦੀ ਕਿ ਕਿੱਥੇ ਪਹੁੰਚ ਗਿਆ ਕਿੰਨੇ ਵਜੇ ਚੱਲਿਆ ਕਿੰਨੇ ਵਜੇ ਗੱਡੀ ਬੰਦ ਹੋਈ ਆ ਔਰ ਇਹ ਸਾਰਾ ਮਾਲ ਜਿਹੜਾ ਐਕਚੁਅਲੀ ਨਿਕਲਿਆ ਸੀਗਾ ਇਹ ਵੀਆਰਵੀ ਕੋਈ ਇਥਨੋਲ ਦਾ ਪਲਾਂਟ ਹੈਗਾ ਦੀਨਾਨਗਰ ਗੁਰਦਾਸਪੁਰ ਦੇ ਵਿੱਚ ਉਥੋਂ ਜਿਹੜਾ ਆਈਓਸੀ ਦਾ ਡਿਪੂ ਆ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਬਠਿੰਡੇਜ ਉੱਥੇ ਜਾ ਕੇ ਉਹਨਾਂ ਨੇ ਅਨਲੋਡ ਕਰ ਦੇਣਾ ਸੀ ਲੇਕਿਨ ਬਾਹਰ ਇਹਨਾਂ ਨੇ ਫੜ ਕੇ ਇੱਕ ਐਸੀ ਸੈਂਸੇਸ਼ਨਲ ਜਿਵੇਂ ਇਹਨਾਂ ਨੂੰ ਆਤਿਆ ਕਿ ਇੱਕ ਝੂਠੀ ਗੱਲ ਸੋਸ਼ਲ ਮੀਡੀਆ ਦੇ ਉੱਤੇ ਫੁਲਾ ਕੇ ਕਿ ਅਸੀਂ ਬਹੁਤ ਵੱਡਾ ਗੁਨਾਹਗਰ ਅਸਲ ਜਿਹੜੇ ਗੁਨਾਹਗਰ ਉਹ ਤਾਂ ਫੜਦੇ ਨਹੀਂਗੇ ਬਹੁਤ ਵੱਡੇ ਪੱਧਰ ਦੇ ਉੱਤੇ ਅਗਰ 5 ਸਾਲਾਂ ਦੀ ਗੱਲ ਕਰਾਂਗੇ ਹਜ਼ਾਰਾਂ ਕਰੋੜਾਂ ਰੁਪਏ ਦੀ ਇੱਕ ਸਾਈਜ਼ ਦੀ ਚੋਰੀ ਆ ਪੰਜਾਬ ਦੇ ਵਿੱਚ ਇਹਨਾਂ ਦੀਆਂ ਬਿਲਟੀਆਂ ਦੇ ਸਪੈਸ਼ਲ ਪਾਸਸ ਦਿੱਤੇ ਹੋਏ ਇਹਨਾਂ ਨੇ ਜਿਹੜੇ ਲੋਕ ਪੰਜਾਬ ਦੇ ਵਿੱਚ ਐਂਟਰ ਕਰਦੇ ਆ ਪੰਜਾਬ ਦੇ ਵਿੱਚ ਜਾਂਦੀਆਂ ਗੱਡੀਆਂ ਉਹ ਜਦੋਂ ਦਿਖਾ ਦਿੰਦੇ ਨੇ ਕਿ ਆ ਇੱਕ ਬਿਲਟੀ ਆ ਸਾਡੇ ਕੋਲ ਜਾਂ پاس ਆ ਉਹਨੂੰ ਕੋਈ ਐਕਸਾਈਜ਼ ਡਿਪਾਰਟਮੈਂਟ ਦਾ ਬੰਦਾ ਨਹੀਂ ਛੇੜ ਨਹੀਂ ਸਕਦਾ ਔਰ ਜਿੰਨੀ अनऑथराइज्ड ਕਲੈਕਸ਼ਨ ਆ ਸਾਰੇ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਰਨਸ ਇੰਟੂ ਹੰਡਰਡਸ ਐਂਡ ਹਜ਼ਾਰਡਸ ਆਫ ਕਰੋੜਸ ਜੀਐਸਟੀ ਦੀ ਚੋਰੀ ਉਹਦਾ ਹਿੱਸਾ ਸਾਰਾ ਉੱਤੇ ਇਹਨਾਂ ਤੱਕ ਜਾਂਦਾ ਵਾ ਤੇ ਹੁਣ ਆਪਣੀ ਚੋਰੀ ਲੁਕਾਉਣ ਵਾਸਤੇ ਉਹਨਾਂ ਦੇ ਦੋ ਟੈਂਕਰਸ ਦਾ ਚਲਾਨ ਕੀਤਾ ਮੈਂ ਐਕਸਾਈਜ਼ ਐਂਡ ਟੈਕਸੇਸ਼ਨ ਦੇ ਸੀਨੀਅਰ ਆਫਸਰਸ ਨਾਲ ਗੱਲ ਕੀਤੀ ਆ ਉਹ ਕਹਿੰਦੇ ਜੀ ਅਸੀਂ ਚਲਾਨ ਕੀਤਾ ਇਹਨਾਂ ਨੇ ਹੁਣ 1500 ਲੀਟਰ ਇਥਨੋਲ ਉਹਦੇ ਵਿੱਚੋਂ ਕੱਢੀ ਆ ਇੱਕ ਨਵੀਂ ਗੱਲ ਬਣਾ ਲਈ ਦੋ ਦਿਨ ਤੋਂ ਬਾਅਦ ਪਹਿਲਾਂ ਕਹਿ ਰਹੇ ਨੇ ਕਿ ਇਹ ਇਐਨਏ ਆ ਇਲੀਗਲ ਪ੍ਰੋਡਕਟ ਹੈ ਇਹ ਇਥਨੋਲ ਹੈ ਇਹ ਗੈਰਕਾਨੂੰਨੀ ਆ ਤੇ ਜਦੋਂ ਹੁਣ ਸਾਰੇ ਸ਼ੋਰ ਮੱਚ ਗਿਆ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸਾਰੇ ਜਿਹੜੇ ਤੁਹਾਡੇ ਟਰਾਂਸਪੋਰਟ ਟਰਾਂਸਪੋਰਟ ਦੀ ਯੂਨੀਅਨਸ ਆ ਉਹ ਸਾਰੀਆਂ ਬੜੀਆਂ ਪਰੇਸ਼ਾਨ ਤੇ ਹੈਰਾਨ ਨੇ ਤੁਸੀਂ ਥੋੜੀ ਨਹੀਂ ਲਿਆ ਕਿ ਗੁੰਡਾ ਰਾਜ ਆ ਕਿ ਸਾਡੇ ਇਹ ਬਲਕਲੇ ਜਿੰਦ ਸਾਡਾ ਡੀਜ਼ਲ ਚੋਰੀ ਕਰਕੇ ਚੱਲ ਜਾਂਦੇ ਨੇ ਔਰ ਆਪਾਂ ਸਾਰੇ ਜਾਣਦੇ ਕਿ ਬਠਿੰਡੇ ਦੀ ਰੈਫਾਇਨਰੀ ਦੇ ਬਾਹਰ ਬਹੁਤ ਵੱਡੇ ਪੱਧਰ ਤੇ ਗੁੰਡਾ ਟੈਕਸ ਵੀ ਚੱਲਦਾ ਵਾ ਇਹ ਆਪਾਂ ਸਾਰੀ ਗੱਲ ਨੂੰ ਅੱਛੇ ਤਰ੍ਹਾਂ ਜਾਣਦੇ ਉਹ ਜਿਹੜੀ ਉਥੋਂ ਦੀ ਬੀਬੀ ਐਮਐਲਏ ਆ ਉਹਦੇ ਤੇ ਇੱਕ ਵਾਰ ਨਹੀਂ 100 ਵਾਰ ਇਲਜ਼ਾਮ ਲੱਗੇ ਨੇ ਹੁਣ ਇਹਨਾਂ ਦਾ ਚਲਾਨ ਕਰਤਾ ਕਿ ਤੁਸੀਂ 1500 ਲੀਟਰ ਇਥਨੋਲ ਕੱਢੀ ਔਰ ਜਾਦੇ ਕਹਿ ਰਿਹਾ ਵਾ ਕਿ ਮੇਰੇ ਸਾਰਾ ਕੁਝ ਟੈਂਕਰਸ ਤੇ ਜੀਪੀਐਸ ਲੱਗੀ ਸਾਰਾ ਕੁਝ ਡਿਜੀਟਲ ਆਨਲਾਈਨ ਮੂਵਮੈਂਟ ਔਨ ਰਿਕਾਰਡ ਹੈ ਤੇ 1500 ਲੀਟਰ ਦਾ ਇਥਨੋਲ ਦਾ ਚਲਾਨ ਕਰਕੇ ਹੁਣ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ ਇਹ ਸਰਾਸਰ ਇੱਕ ਹੋਰ ਲੈਵਲ ਦੀ ਬਦਲਾਖੋਰੀ ਆ ਚਲੋ ਆਪਣੇ ਪੋਲੀਟੀਕਲ ਆਪੋਨੈਂਟਸ ਦਾ ਕਰਦੇ ਕਰਦੇ ਸੀਗੇ ਹੁਣ ਇਹ ਵਪਾਰੀਆਂ ਨਾਲ ਜਿਹੜੇ ਗੁਜਰਾਤ ਤੋਂ ਆਉਂਦੇ ਨੇ ਔਰ ਸਿੱਖ ਆ ਔਰ ਅਮਰitsar ਦੇ ਰਹਿਣ ਵਾਲੇ ਬਲਜੀਤ ਸਿੰਘ ਸੰਧੂ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਹੁਣ ਉਹਨੂੰ ਹਰਾਸ ਕਰ ਰਹੇ ਨੇ ਹੁਣ ਉਹਨੂੰ ਉੱਥੇ ਲੋਕਲ ਬਠਿੰਡੇ ਦਾ ਕੋਰਟ ਮੂਵ ਕਰਨਾ ਪਵੇਗਾ ਔਰ ਉੱਥੋਂ ਸੈਂਪਲਿੰਗ ਕਰਾ ਕੇ ਪਰਮਿਸ਼ਨ ਲੈ ਕੇ ਤੇ ਫਿਰ ਇਹਨਾਂ ਦੀਆਂ ਗੱਡੀਆਂ ਜਿਹੜੀਆਂ 80000 ਲੀਟਰ ਜਿਹੜਾ ਇਥਨੋਲ ਦਾ ਪ੍ਰੋਡਕਟ ਹੈਗਾ ਦੋ ਟੈਂਕਰ ਨੇ ਉਹਨੂੰ ਵਾਪਸ ਕੀਤਾ ਜਾਵੇ। ਦੋਸਤੋ ਆ ਸਾਡੇ ਲੈਵਲ ਆਫ ਜਿਹੜਾ ਇਨਫੋਰਮੇਸ਼ਨ ਕਹ ਲਓ ਜਿਹੜੇ ਸਾਡੇ ਉੱਪਰ ਬੈਠੇ ਨੇ ਬੰਦੇ ਇਹਦਾ ਮਤਲਬ ਉਹਨਾਂ ਨੂੰ ਅਫਸਰਾਂ ਨੇ ਇੰਨਾ ਮਿਸਰੀਡ ਕੀਤਾ ਆਫਟਰ ਆਲ ਐਕਸਾਈਜ਼ ਐਂਡ ਟੈਕਸੇਸ਼ਨ ਦੇ ਕੋਈ ਈਟੀਓ ਆ ਜਿਹੜੇ ਕਮਿਸ਼ਨਰਸ ਹੋਣਗੇ ਥੱਲੇ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਇਹ ਟੈਂਕਰਸ ਵਿੱਚ ਇਥਨੋਲ ਹੈ ਕਿ ਈਐਨਏ ਆ ਕਿ ਇਹ ਜਾਲੀ ਆ ਕਿ ਇਹ ਲੈਜਿਟ ਮੇਟ ਆ। ਕਿ ਇਹ ਤੋਂ ਸ਼ਰਾਬ ਬਣਾਈ ਜਾ ਸਕਦੀ ਕਿਉਂਕਿ ਜਿਹੜਾ ਵੀਆਰਵੀ ਡਿਸਟਿਲਰੀ ਆ ਦਿਨਾ ਨਗਰ ਦੀ ਉਹ ਕੇਵਲ ਇਥਨੋਲ ਦਾ ਪਲਾਂਟ ਹੈ ਉਹਦੇ ਕੋਲ ਈਐਨਏ ਦਾ ਲਾਇਸੈਂਸ ਹੀ ਹੈਗਾ ਈਐਨਏ ਦੇ ਲਾਇਸੈਂਸ ਹਨ ਜਿਹੜੇ ਵੱਡੇ ਡਿਸਟਿਲਰੀ ਆਲੇ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਕੋਲ ਈਐਨਏ ਦਾ ਲਾਇਸੈਂਸ ਹੈ ਉਹ ਵੇਚਦੇ ਨੇ ਈਐਨਏ ਮਾਰਕਟ ਬਲੈਕ ਮਾਰਕਟ ਵਿੱਚ ਤਾਈਓ ਪਿਛਲੇ ਦਿਨਾਂ ਵਿੱਚ 27 ਬੰਦਿਆਂ ਦੀ ਮਜੀਠੇ ਵਿੱਚ ਮੌਤ ਹੋਈ ਲੇਕਿਨ ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕਰਨੀ ਉਹਨਾਂ ਡਿਸਟਿਲਰੀਆਂ ਅੱਲੇ ਤੱਕ ਤਾਂ ਪਹੁੰਚਣਾ ਹੀ ਨਹੀਂਗਾ ਔਰ 20 ਬੰਦੇ ਸੰਗਰੂਰ ਦੇ ਵਿੱਚ ਮਰੇ ਪਿਛਲੇ ਸਾਲ ਮਾਰਚ ਵਿੱਚ ਲekin ਜਿਹੜੇ ਅਸਲ ਸ਼ਾਰਕਸ ਨੇ ਜਿਹੜਾ ਅਸਲ ਮਾਫੀਆ ਵਾ ਉਹਦੇ ਵੱਲ ਕਦੀ ਮੂਵ ਨਹੀਂ ਕਰਦੇ ਤੇ ਸਿਰਫ ਆਪਣੀ ਬੱਲੇ ਬੱਲੇ ਕਰਾਉਣ ਵਾਸਤੇ ਤੇ ਆ ਬਲਜੀਤ ਸਿੰਘ ਸੰਧੂ ਦੇ ਦੋ ਟੈਂਕਰਾਂ ਦਾ ਚਲਾਨ ਕਰਕੇ ਇੱਥੇ ਰੱਖ ਦਿੱਤਾ ਨਸ਼ਿਆਂ ਦਾ ਇਹ ਸਰਾਸਰ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਤੁਸੀਂ ਸਭ ਨੇ ਅੱਜ ਪੜ੍ਹ ਲਿਆ ਕਿ ਭਾਈ ਬਖਤੌਰ ਪਿੰਡ ਆ ਬਠਿੰਡੇ ਦੇ ਵਿੱਚ ਉੱਥੇ ਇੱਕ ਐਕਸ ਫੌਜੀ ਸੀ ਰਣਵੀਰ ਸਿੰਘ ਉਹਨੂੰ ਉਹ ਐਂਟੀ ਡਰੱਗ ਕਮੇਟੀ ਜਿਹੜੀ ਬਣਾਈ ਸੀ ਪਿੰਡ ਦੀ ਉਹਦੇ ਚੋਂ ਕੰਮ ਕਰਦਾ ਸੀ ਸਾਬਕਾ ਫੌਜੀ ਆ ਉਹਨੂੰ ਡਰੱਗ ਮਾਫੀਆ ਨੇ ਉਹਦੇ ਪਿੰਡ ਦੇ ਹੋਣਗੇ ਉਹਨਾਂ ਨੇ ਬਹੁਤ ਬੇਰहमी ਨਾਲ ਕੁੱਟਿਆ ਹਸਪਤਾਲ ਵਿੱਚ ਦਾਖਲ ਆ ਔਰ ਪਿੰਡ ਵਾਲਿਆਂ ਨੇ ਕਿਹਾ ਤਾਂ ਜੀ ਸਾਡੇ ਹੱਥ ਜੋੜੇ ਨੇ ਸਾਡਾ ਪਿੰਡ ਤੁਸੀਂ ਖਰੀਦ ਲਓ ਉਹਨਾਂ ਨੇ ਅੱਜ ਸਾਰੀਆਂ ਅਖਬਾਰਾਂ 'ਚ ਲੱਗਿਆ ਨੇ ਭਾਈ ਬਖਤੌਰ ਅਪ ਫੋਸਿਲ ਉਹਨਾਂ ਕਹਿੰਦੇ ਅਸੀਂ ਵੇਚਣ ਨੂੰ ਤਿਆਰ ਆ ਕਿਉਂਕਿ ਇਦਾਂ ਦੀ ਜਲਾਲਤ ਵਾਲੀ ਜ਼ਿੰਦਗੀ ਜਿਹਦੇ 'ਚ ਹਰ ਗਲੀ ਤੇ ਹਰ ਘਰ ਵਿੱਚ ਹਰ ਕੋਚੇ ਦੇ ਵਿੱਚ ਨਸ਼ਾ ਮਿਲਦਾ ਹੋਵੇ ਅਸੀਂ ਇਸ ਨੂੰ ਨਹੀਂ ਸਹਾਰ ਸਕਦੇ ਔਰ ਪਿਛਲੇ ਦਿਨਾਂ 'ਚ ਮੈਂ ਉੱਥੇ ਬਠਿੰਡੇ ਵਿਜ਼ਿਟ ਕੀਤਾ ਸੀਗਾ ਇੱਕ ਬੇਗੁਨਾਮ ਨੌਜਵਾਨ ਟੀਚਰ ਨਰਿੰਦਰ ਸਿੰਘ ਉਹਨੂੰ ਪੁਲਿਸ ਨੇ ਕਰੰਟ ਲਾ ਲਾ ਕੇ ਪ੍ਰਾਈਵੇਟ ਪਾਰਟ ਸੇ 180 ਜਗ੍ਹਾ ਦੇ ਉੱਤੇ ਕਰੰਟ ਆਇਆ ਉਹਨੂੰ ਮਾਰ ਦਿੱਤਾ ਕਤਲ ਕਰ ਦਿੱਤਾ ਅੱਜ ਤੱਕ ਕੋਈ ਐਫਆਈਆ ਨਹੀਂ ਗਈ ਕਿਸੇ ਤਰ੍ਹਾਂ ਦਾ ਉਸ ਪਰਿਵਾਰ ਨੂੰ ਕੋਈ ਇਨਸਾਫ ਨਹੀਂਗਾ ਆ ਪੰਜਾਬ ਦੇ ਵਿੱਚ ਇੱਕ ਬੁਰਸ਼ਾ ਗਰਦੀ ਦਾ ਇੱਕ ਗੁੰਡਾ ਗਰਦੀ ਦਾ ਨੰਗਾ ਨਾਚ ਹੋ ਰਿਹਾ ਔਰ ਜਿਸ ਧੰ ਦੇ ਨਾਲ ਚੀਜ਼ਾਂ ਨੂੰ ਸੋਸ਼ਲ ਮੀਡੀਆ ਤੇ ਵਾਵਾ ਖੱਟਣ ਆਸਤੇ ਇਹ ਹਰਪਾਲ ਚੀਮਾ ਤੇ ਬਲਤੇਜ ਪੰਨੂ ਇਹਨਾਂ ਨੂੰ ਪਬਲਿਕ ਡੋਮੇਨ ਚ ਆਣ ਕੇ ਪਬਲਿਕਲੀ ਅਪੋਲੋਜਾਈਜ਼ ਕਰਨਾ ਚਾਹੀਦਾ ਬਲਜੀਤ ਸਿੰਘ ਸੰਧੂ ਨੂੰ ਅਗਰ ਕੋਈ ਸਰਕਾਰ ਵਿੱਚ ਮਾੜਾ ਮੋਟਾ ਕੋਈ ਮਾਦਾ ਹੈ ਇਨਸਾਨੀਅਤ ਦਾ ਤੇ ਤੁਰੰਤ ਉਹਦੇ ਦੋਨੋਂ ਟੈਂਕਰਸ ਰੀਲੀਜ਼ ਕਰਨੇ ਚਾਹੀਦੇ ਅਨਕੰਡੀਸ਼ਨਲੀ ਜਿਹੜੇ ਅਫਸਰਾਂ ਨੇ ਉਹਨਾਂ ਦਾ ਗਲਤ ਚਲਾਨ ਕੀਤਾ ਵਾ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਔਰ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਕਿ ਅਸੀਂ ਝੂਠ ਬੋਲ ਰਹੇ ਹਾਂ ਪਬਲਿਕ ਡੋਮੇਨ 'ਚ ਸੋਸ਼ਲ ਮੀਡੀਆ 'ਪ ਝੂਠ ਬੋਲਣ ਆਸਤੇ ਨਹੀਂ ਗਾ ਤੁਹਾਨੂੰ ਯਾਦ ਹੋਵੇਗਾ ਜਦੋਂ ਉਹ ਇੱਕ ਨਿਆਣਾ ਬੱਚਾ ਇਹਨਾਂ ਨੇ ਬਰਾਮਦ ਕੀਤਾ ਸੀ ਜਿਹੜਾ ਕਹਿੰਦੇ ਕਿਡਨਾਪ ਹੋ ਗਿਆ ਪਟਿਆਲੇ ਤੋਂ ਕਿਦਾਂ ਉਹ ਗੋਦੀਆਂ ਚੱਕ ਚੱਕ ਕੇ ਉਹ ਸਾਰੇ ਸੋਸ਼ਲ ਮੀਡੀਆ ਦਾ ਡਰਾਮਾ ਸੀਗਾ ਉਹ ਕਹੇ ਤੁਹਾਡਾ ਖਿਆਲ ਹਰਪਾਲ ਚਿਮੇ ਨੇ ਫੜਿਆ ਸੀਗਾ ਕਦੀ ਕੋਈ ਐਮਐਲਏ ਚੱਕ ਲੈਂਦਾ ਕਦੀ ਹੋਈ ਔਰ ਜਿਸ ਬੰਦੇ ਤੇ ਇਲਜ਼ਾਮ ਲਾਇਆ ਉਹਨੂੰ ਝੂਠੇ ਪੁਲਿਸ ਕਨਕਾਊਂਟਰ 'ਚ ਵਾਰਿਆ ਪੁਲਿਸ ਨੇ ਜਸਪ੍ਰੀਤ ਸਿੰਘ ਪਟਿਆਲੇ ਦਾ ਰਹਿਣ ਵਾਲਾ ਜਿਹੜਾ ਕੈਨੇਡਾ ਤੋਂ ਆਇਆ ਸੀ 22 ਸਾਲ ਦਾ ਬੱਚਾ ਸੀਗਾ ਔਰ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਉਹਨੇ ਪੈਸੇ ਭੇਜੇ ਸੀ ਆਪਣੇ ਆਰਥੀ ਉਹਨੂੰ ਕੋਈ ਆਪਣੇ ਪਿਤਾ ਜੀ ਨੂੰ ਸਰਪ੍ਰਾਈਜ਼ ਗਿਫਟ ਦੇਣੀ ਸੀ ਕਾਰ 'ਚ ਨਹੀਂ ਦਿੰਦਾ ਸੀ ਪ ਉਨੇ ਤੇ ਇਸ ਚਾਂਦ ਕੋ ਉਹਦਾ ਮੁੰਡਾ ਕਿਡਨੈਪ ਕਰ ਲੈ ਗਲਤ ਕੀਤਾ ਲੇਕਿਨ ਉਹਨੂੰ ਕਿਡਨੈਪਿੰਗ ਦੀ ਸਜ਼ਾ ਦੇਣੀ ਸੀ ਨਾ ਉਹਨੂੰ ਤੁਸੀਂ ਝੂਠੇ ਪੁਲਿਸ ਮੁਕਾਬਲੇ 'ਚ ਥੋੜੋ ਮਾਰ ਸਕਦੇ ਔਰ ਜਿਹੜੇ ਪੁਲਿਸ ਵਾਲਿਆਂ ਨੇ ਉਹਨੂੰ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਜਸਪ੍ਰੀਤ ਨੂੰ ਉਹਦਣ ਹੀ दारू ਪੀਤੀ ਰਾਤ ਨੂੰ ਉਹਨਾਂ ਨੇ ਜਾ ਕੇ ਕਰਨਲ ਬਾਟ ਦੇ ਉਹਦੇ ਬੇਟੇ ਦੀ ਕੁੱਟਮਾਰ ਕੀਤੀ ਆ ਪੰਜਾਬ ਦੇ ਵਿੱਚ ਇਸ ਵਕਤ ਹਾਲਾਤ ਨੇ ਪਰ ਅੱਜ ਦਾ ਮੇਰਾ ਮਕਸਦ ਸੀਗਾ ਕਿ ਜਿਨ੍ਹਾਂ ਲੋਕਾਂ ਨੂੰ ਆਪਾਂ ਵੱਡੇ ਵੱਡੇ ਅਹੁਦਿਆਂ ਤੇ ਬਿਠਾਤਾ ਉਹਨਾਂ ਦੀ ਲਿਆਕਤ ਦੇਖ ਲਓ ਉਹਨਾਂ ਦੀ ਅਕਲਮੰਦੀ ਦੇਖ ਲਓ ਉਹਨਾਂ ਦੀ ਕਿੰਨੀ ਇੱਕ ਆਪਣੇ ਡਿਪਾਰਟਮੈਂਟ ਦੇ ਬਾਰੇ ਕਿੰ ਉਹਨਾਂ ਨੂੰ ਅੱਜ ਦੇ ਯੁੱਗ ਵਿੱਚ ਇਥਨੋਲ ਔਰ ਇਐਨਏ ਦੇ ਬਾਰੇ ਆਪਸ ਵਿੱਚ ਕੋਈ ਕੀ ਡਿਫਰੈਂਸ ਹੈ ਇਹ ਨਹੀਂ ਪਤਾ ਇਥਨੋਲ ਕਿੱਥੇ ਵਰਤਿਆ ਜਾਣਾ ਇਹ ਨਹੀਂ ਪਤਾ ਆ ਸਾਡਾ ਵਿਤਪੰਥਰੀ ਹੈ ਹੁਣ ਇਸ ਤੀਫਾ ਦਾ ਇਹਨੂੰ ਤੋ ਕੀ ਮੰਗਣਾ ਨਾ ਇਹਨੇ ਦੇਣਾ ਤੇ ਚਿੰਬੜਣ ਵਾਲੇ ਬੰਦੇ ਨੇ ਇਹ ਤਾਂ ਹੁਣ ਤੁਸੀਂ 2027 ਦੇ ਵਿੱਚ ਇਹਨਾਂ ਤੋਂ ਖੇੜਾ ਚੜਾਓਗੇ ਮੇਰੇ ਨਾਲ ਜੁੜਨ ਵਾਸਤੇ